ਜਿਹੜੇ ਤੁਹਾਡੇ ਦੋਸਤਾਂ ਕੋਲੇ ਬਈ ਇਹੋ ਜਿਹੇ ਪੁਰਾਣੇ ਜੇ ਕਬਾੜ ਜੇ ਮੋਟਰਸਾਈਕਲ ਨੇ, ਤੀਜੇ ਦਿਨ ਮਿਸਤਰੀ ਦੇ ਖੜੇ ਰਹਿੰਦੇ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਉਹਨਾਂ ਕੋਲੇ ਕੋਈ ਨਹੀਂ ਪੈਸਾ, ਆਹ ਪੁਰਾਣਾ ਕਬਾੜ ਮੋਟਰਸਾਈਕਲ ਕਬਾੜ 'ਚ ਵੇਚਣ ਨਾਲੋਂ ਵਧੀਆ ਰੇਟ ਤੇ ਜੋ ਕਟਾਉਣਾ ਚਾਹੁੰਦੇ ਆ ਤੇ ਨਵਾਂ ਮੋਟਰਸਾਈਕਲ ਲੈਣਾ ਚਾਹੁੰਦੇ ਆ, ਜਲਾਲ ਮੋਟਰਜ਼ ਭਗਤਾ ਇੱਥੇ ਆ ਜਾਓ, ਤੁਹਾਡਾ ਦਸ ਮਿੰਟਾਂ ਦੇ ਵਿੱਚ ਲੋਨ ਹੋ ਜੂ। ਨਾਲੇ ਜਿਹੜੇ ਆ ਕਬਾੜ ਪੁਰਾਣੇ ਮੋਟਰਸਾਈਕਲ ਨੇ, ਡੀਲਰ ਤੋਂ ਮੁੱਲ ਲਵਾ ਲਓ, ਉਦੋਂ ਵੱਧ ਕੇ ਮੁੱਲ ਦੇਣਗੇ ਤੁਹਾਨੂੰ। ਲਓ ਜੀ, ਬਾਈਕ ਨਹੀਂ ਹੋ ਗਈ ਪਾਰਟੀ, ਨਵਾਂ ਲੈ ਲਿਆ ਸਿਟੀ ਹੰਡਰਡ। ਬਾਈ, ਪੁਰਾਣਾ ਮੋਟਰਸਾਈਕਲ ਵਿੱਚ ਕਟਾਏਗਾ?
ਹਾਂਜੀ ਹਾਂ, ਕਟਾਇਆ, ਬਹੁਤ ਵਧੀਆ ਰੇਟ ਤੇ ਕੱਟਿਆ। ਜਿਹੜਾ ਬਾਹਰ ਕੋਈ ਮੈਨੂੰ ਘੱਟ ਰੇਟ ਮਿਲ ਰਿਹਾ, ਬਾਈ ਜੀ ਨੇ ਤਿੰਨ ਹਜ਼ਾਰ ਰੁਪਇਆ ਜ਼ਿਆਦਾ ਰੇਟ ਤੇ ਕੱਟਿਆ, ਵਧੀਆ।
ਅੱਛਾ, ਇਹਦਾ ਕਿੰਨਾ ਕੁ ਫਰਕ ਪੈ ਗਿਆ ਫਿਰ? ਇਹ ਵੀ ਸਸਤਾ ਆਇਆ ਹੋਊਗਾ।
ਇਹ ਬਹੁਤ ਸਸਤਾ ਪੈ ਗਿਆ ਜੀ ਮੈਨੂੰ, ਘੱਟੋ ਘੱਟ ਨੌਂ ਹਜ਼ਾਰ ਰੁਪਇਆ ਸਸਤਾ ਪੈ ਗਿਆ।
ਜੀ, ਨੌਂ ਹਜ਼ਾਰ ਰੁਪਿਆ ਮੋਟਰਸਾਈਕਲ ਸਸਤਾ ਪੈ ਗਿਆ। ਇਸ ਤੋਂ ਇਲਾਵਾ ਪਲਟੀਨਾ ਖੜਾਗਾ, ਆ ਪਲਸਰ ਵੀ ਖੜਾਗਾ। ਤੁਹਾਡੇ ਜਿਹੜੇ ਪਲਸਰ ਨੂੰ ਪਸੰਦ ਕਰਦੇ ਹੋ ਦੋਸਤ, ਵੀਡੀਓ ਉਹਨਾਂ ਨੂੰ ਵੀ ਸੈਂਡ ਕਰ ਦਿਓ। ਬਾਈ ਜੀ, ਲੋਨ ਵੀ ਕਰ ਦਿੰਦੇ ਹੋਗੇ?
ਹਾਂਜੀ, ਪੰਦਰਾਂ ਮਿੰਟਾਂ ਦੇ ਵਿੱਚ ਅਸੀਂ ਲੋਨ ਆ ਜਿਹੜਾ ਉਹ ਕਰ ਦਿੰਨੇ ਆ। ਇੱਥੇ ਹੀ ਸਾਡੇ ਕੋਲੇ ਸਾਰੇ ਬੈਂਕਾਂ ਵਾਲੇ ਬੰਦੇ ਬੈਠੇ ਆ, ਜਿੰਨੇ ਫਾਈਨੈਂਸਰ ਆ ਉਹਨਾਂ ਦਾ ਇੱਥੇ ਬੈਠਿਆਂ ਤੋਂ ਹੀ ਸਾਰਾ ਪ੍ਰੋਸੈਸ ਪੰਦਰਾਂ ਮਿੰਟਾਂ ਦੇ ਵਿੱਚ ਕਰ ਦਿੰਨੇ।
ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਨੂੰ ਭੇਜ ਦਿਓ ਜਿਨ੍ਹਾਂ ਨੇ ਨਵਾਂ ਮੋਟਰਸਾਈਕਲ ਲੈਣਾ। ਭਗਤਾ ਭਾਈ ਕਾ ਜਲਾਲ ਮੋਟਰ ਯਾਦ ਰੱਖਿਓ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।